ਕਿ ਬੱਬੂ ਉਹਦਾ ਨਾਮ ਆ, ਉਹ ਹਜ਼ਾਰੇ ਦਾ ਰਹਿਣ ਵਾਲਾ ਆ ਔਰ ਪ੍ਰੀਤਮ ਸਿੰਘ ਉਹਦੇ ਬਾਪ ਦਾ ਨਾਮ ਆ ਔਰ ਉਹਦੇ ਨਾਲ ਹੀ ਸੀਗੇ ਔਰ ਉਹੀ ਉਹਦੇ ਹੱਥ 'ਚ ਪਿਸਟਲ ਸੀਗਾ ਔਰ ਸਾਡੇ ਕੋਲ ਕੈਸ਼ ਵਾਲਾ ਬੈਗ ਸਾਡੇ ਪ੍ਰਧਾਨ ਤੋਂ ਖੋਹ ਕੇ ਲਿਆ।
ਸਰ, ਮੂੰਹ ਲਪੇਟੇ, ਤੁਹਾਨੂੰ ਕਿੱਦਾਂ ਪਤਾ ਲੱਗਿਆ ਬੰਦਾ?
ਸਰ, ਉਹਨਾਂ ਨੇ ਜਿੱਦਾਂ ਹੀ ਮੇਰੀ ਗੱਡੀ ਦੇ ਉੱਪਰ, ਤੁਸੀਂ ਦੇਖ ਸਕਦੇ ਆ, ਉਹਨਾਂ ਨੇ ਇੱਕ ਪੱਥਰ ਦੇ ਨਾਲ ਹਮਲਾ ਕੀਤਾ ਤਾਂ ਉਹਨਾਂ ਦਾ ਮੂੰਹ ਦੇ ਉੱਪਰ ਜਿਹੜਾ ਰੁਮਾਲ ਸੀਗਾ ਉਹ ਖਿਸਕ ਗਿਆ ਔਰ ਜਲਦੀ ਦੇ ਨਾਲ ਉਹ ਬੰਦਾ ਬੈਗ ਖੋਹ ਕੇ ਦੌੜ ਗਿਆ ਔਰ ਉਸਨੇ ਆਖਿਆ ਕਿ ਹੁਣ ਤੁਸੀਂ ਦੌੜ ਸਕਦੇ ਹੋ।
फाजिल्का के गांव फतूवाला में चर्च की रजिस्ट्री करवाने के लिए जा रहे लोगों से हुई बत्तीस लाख चालीस हजार की लूट। लूट में घायल तीन लोगों को इलाज के लिए करवाया फाजिल्का के सरकारी अस्पताल में भर्ती। सरकारी अस्पताल में पत्रकारों को जानकारी देते हुए पास्टर रंजीत संधू ने बताया कि वह अपने सात साथियों सहित चर्च की रजिस्ट्री के लिए गांव से रकम इकट्ठे कर रहे थे। जब वह गांव फोटो वाला पहुंचे तो उन पर पच्चीस से तीस लोगों ने उनकी गाड़ी पर ईंट, पत्थर, कपों, तलवारों से हमला कर दिया और उनसे बत्तीस लाख चालीस हजार लूट कर ले गए। लूटपाट करने वालों में से एक के पास रिवाल्वर भी था। लूट की घटना की सूचना मिलने पर डीएसपी सुबेग सिंह और एसएचओ सदर तुरंत घटनास्थल पर रवाना हो गए। पीवी लाइव और पंजाब वार्ता के लिए दलीप दत्त की रिपोर्ट। फाजिल्का।
ਸਰਕਾਰੀ ਹਸਪੀਟਲ ਆਏ ਹੋ, ਕੀ ਕਾਰਨ ਸਰ?
ਮੇਰਾ ਨਾਮ ਪਾਸਟਰ ਰਣਜੀਤ ਸੰਧੂ ਹੈ ਜੀ ਔਰ ਮੈਂ ਲਾਧੂਕਾ ਦੇ ਵਿੱਚ ਮਹਾਅਭਿਸ਼ੇਕ ਦੀ ਚਰਚ ਚਲਾ ਰਿਹਾ ਹਾਂ ਔਰ ਘਟਨਾ ਇਹ ਘਟੀ ਹੈ ਜੀ ਜਿਸ ਦੇ ਕਰਕੇ ਸਾਨੂੰ ਅੱਜ ਸਿਵਲ ਹਸਪੀਟਲ ਫਾਜ਼ਿਲਕਾ ਦੇ ਵਿੱਚ ਆਉਣਾ ਪਿਆ ਹੈ। ਸਾਡੀ ਜ਼ਮੀਨ ਦੀ ਰਜਿਸਟਰੀ ਦਾ ਸੀਗਾ ਮਸਲਾ, ਜਿਸ ਦੇ ਰਿਗਾਰਡਿੰਗ ਮੈਂ ਆਪਣੀ ਟੀਮ ਦੇ ਨਾਲ ਟਾਹਲੀਵਾਲਾ ਪਿੰਡ ਨੂੰ ਜਾ ਰਿਹਾ ਸੀਗਾ ਵਾਇਆ ਫਤੂਵਾਲ ਔਰ ਸਾਡੀ ਚਰਚ ਦੀ ਜ਼ਮੀਨ ਦੀ ਰਜਿਸਟਰੀ ਸੀਗੀ, ਜਿਸ ਦੇ ਲਈ ਸਾਡੇ ਕੋਲ ਕੈਸ਼ ਅਮਾਉਂਟ ਬੱਤੀ ਲੱਖ ਚਾਲੀ ਹਜ਼ਾਰ ਰੁਪਇਆ ਸੀਗਾ ਪਰ ਅਸੀਂ ਇੱਕ ਹੋਰ ਜਗ੍ਹਾ ਤੋਂ ਕੁਛ ਥੋੜ੍ਹਾ ਜਿਹਾ ਅਮਾਉਂਟ ਕਲੈਕਟ ਕਰਨ ਦੇ ਲਈ ਜਾ ਰਹੇ ਸੀਗੇ। ਮੇਰੇ ਨਾਲ ਛੇ ਤੋਂ ਸੱਤ ਬੰਦੇ ਹੋਰ ਸੀ ਮੇਰੇ ਟੀਮ ਵਾਲੇ। ਪਰ ਜਿੱਦਾਂ ਹੀ ਅਸੀਂ ਫੱਤੂ ਵਾਲੇ ਪਿੰਡ ਦੇ ਵਿੱਚ ਐਂਟਰ ਹੁੰਨੇ ਆ ਤਾਂ ਕੁਝ ਲੋਕਾਂ ਦੇ ਵੱਲੋਂ, ਜਿਹੜੇ ਗਿਣਤੀ ਦੇ ਵਿੱਚ ਪੱਚੀ ਤੋਂ ਤੀਹ ਲੋਕ ਸੀਗੇ, ਕਈਆਂ ਨੇ ਆਪਣੇ ਮੂੰਹ ਸਿਰ ਬੰਨੇ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਨੇ ਆਣ ਕੇ ਮੇਰੀ ਗੱਡੀ ਦੇ ਉੱਤੇ ਹਮਲਾ ਕੀਤਾ ਆ, ਗੱਡੀ ਦੀ ਭੰਨ ਤੋੜ ਕੀਤੀ ਆ, ਮੇਰੇ ਬੰਦਿਆਂ ਨੂੰ ਜ਼ਖਮੀ ਕੀਤਾ ਆ ਔਰ ਕੈਸ਼ ਵਾਲਾ ਜਿਹੜਾ ਬੈਗ ਆ ਉਹ ਖੋਹ ਕੇ ਫਰਾਰ ਹੋ ਗਿਆ ਔਰ ਸਾਡੇ ਬੰਦੇ ਜਿਹੜੇ ਜ਼ਖਮੀ ਆ ਉਹਨਾਂ ਨੂੰ ਐਡਮਿਟ ਕਰਵਾਇਆ ਹੋਇਆ ਇਸ ਟਾਈਮ ਫਾਜ਼ਿਲਕਾ ਸਿਵਲ ਹਸਪੀਟਲ ਦੇ ਵਿੱਚ। ਇਸ ਲਈ ਅੱਜ ਅਸੀਂ ਇਸ ਜਗ੍ਹਾ ਤੇ ਮੌਜੂਦ।
ਜਿੱਥੇ ਘਟਨਾ ਤੁਹਾਡੇ ਨਾਲ ਲੁੱਟ ਖੋਹ ਦੀ ਹੋਈ, ਕਿਹੜੀ ਥਾਂ, ਪ੍ਰੋਪਰ ਥਾਂ ਕਿਹੜੀ ਹੋ?
ਪ੍ਰੋਪਰ ਫੱਤੂ ਵਾਲੇ ਜੀ।
ਫੱਤੂ ਵਾਲਾ ਕੋਈ ਪਿੰਡ ਹੈ?
ਫੱਤੂ ਵਾਲਾ ਪਿੰਡ ਆ ਜੀ, ਜਲਾਲਾਬਾਦ ਏਰੀਏ ਦੇ ਵਿੱਚ ਪੈਂਦਾ ਹੈ, ਸੁਖੇਰੇ ਦੇ ਕੋਲ।
ਘੇਰੇ ਦੇ ਕੋਲ।
ਸੁਖੇਰੇ ਦੇ ਕੋਲ।
ਇਹ ਮੇਨ ਹਾਈਵੇ ਰੋਡ ਤੇ ਕਿ ਅੰਦਰ ਪਿੰਡ ਪਿੰਡ ਵੜਦੇ?
ਨਹੀਂ, ਪਿੰਡ ਦੇ ਵਿੱਚ ਵੜਦੇ ਆ ਜੀ।
ਤੁਹਾਨੂੰ ਸ਼ੱਕ ਹੋਵੇ ਕਿਸੇ ਤੇ ਤੁਹਾਨੂੰ?
ਨਹੀਂ, ਉਹ ਸਾਨੂੰ ਤਾਂ ਲੱਗ ਰਿਹਾ ਕਿ ਉਹਨਾਂ ਨੂੰ ਕਿਤੋਂ ਨਾ ਕਿਤੋਂ ਸੂਹ ਮਿਲ ਗਈ ਸੀ ਵੀ ਇਹਨਾਂ ਦੇ ਕੋਲ ਕੈਸ਼ ਪੇਮੈਂਟ ਹੈਗਾ ਰਜਿਸਟਰੀ ਦਾ, ਤਾਂ ਉਹ ਸਾਨੂੰ ਸ਼ੱਕ ਸੀਗਾ ਕਿ ਸ਼- ਸਾਡਾ ਬੰਦਾ ਪਿੱਛਾ ਕਰ ਰਿਹਾ, ਇਸ ਕਰਕੇ ਅਸੀਂ ਪਿੰਡ ਦੇ ਵਿੱਚ ਗੱਡੀ ਵਾੜੀ। ਪਰ ਉਹਨਾਂ ਨੇ ਪਿੰਡ ਦੇ ਐਂਟਰੀ ਦੇ ਉੱਪਰ ਹੀ ਸਾਨੂੰ ਘੇਰ ਕੇ, ਉਹਨਾਂ ਦੇ ਨਾਲ ਬਹੁਤ ਸਾਰੇ ਹੋਰ ਵੀ ਅ, ਗੁੰਡੇ ਟਾਈਪ ਬੰਦੇ ਸੀਗੇ ਜਿਨ੍ਹਾਂ ਨੇ ਗੱਡੀ ਦੇ ਉੱਪਰ ਇੱਕੇ ਦਮ ਅਟੈਕ ਕਰ ਦਿੱਤਾ। ਤੁਸੀਂ ਗੱਡੀ ਦੀ ਕੰਡੀਸ਼ਨ ਵੀ ਦੇਖ ਸਕਦੇ ਆ ਕਿ ਉਹਨਾਂ ਨੇ ਕੀ ਕੀਤੀ ਹੈ। ਔਰ ਉਹ- ਉਹਨਾਂ ਨੇ ਜਦੋਂ ਉਹਨਾਂ ਨੇ ਬੈਗ ਖੋਹਿਆ ਪੈਸਿਆਂ ਵਾਲਾ, ਉਹਨਾਂ ਕਿਹਾ ਜੀ ਸਾਡਾ ਕੰਮ ਪੂਰਾ ਹੋਇਆ। ਔਰ ਉਹਨਾਂ ਦੇ ਕੋਲ ਪਿਸਟਲ, ਤਲਵਾਰਾਂ, ਬੇਸਬਾਲ ਇਦਾਂ ਦੇ ਤੇਜ਼ਧਾਰ ਹਥਿਆਰ ਸੀਗੇ ਔਰ ਸਾਨੂੰ ਉੱਥੋਂ ਹੀ ਪਤਾ ਚੱਲ ਗਿਆ ਕਿ ਉਹ ਅ, ਲੁੱਟ ਦੇ ਇਰਾਦੇ ਦੇ ਨਾਲ ਹੀ ਆਏ ਸੀਗੇ।
ਤੁਹਾਡੇ ਸਾਨੂੰ ਕਿੰਨੇ ਬੰਦੇ ਸੀ ਟੋਟਲ?
ਪੱਚੀ ਤੋਂ ਤੀਹ ਸੀਗੇ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਅੱਜ ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਦੀ ਘਟਨਾ ਹੈ।
ਅੱਛਾ, ਰਜਿਸਟਰੀ ਕਿੰਨੇ ਵਜੇ ਹੋਣੀ ਸੀ?
ਰਜਿਸਟਰੀ ਤਾਂ ਸਾਡੀ ਦੋ ਦਿਨ ਬਾਅਦ ਹੈ, ਅਸੀਂ ਹਾਲੇ ਅਮਾਉਂਟ ਇਕੱਠਾ ਕਰ ਰਹੇ ਸੀਗੇ। ਇਹ ਅਮਾਉਂਟ ਜਿਹੜਾ ਹੈ ਇਹ ਪਬਲਿਕ ਦਾ ਜਿਹੜੀ ਸਾਡੀ ਚਰਚ ਦੇ ਵਿੱਚ ਆ ਰਹੀ ਹੈ, ਕੁਝ ਉਹਨਾਂ ਦਾ ਅਮਾਉਂਟ ਸੀਗਾ, ਕੁਝ ਅਸੀਂ
ਕੋਈ ਜੀ।
ਕਿਹੜੀ ਚਰਚ ਤੋਂ ਆਇਆ ਸੀਗਾ ਇੰਨਾ ਅਮਾਉਂਟ?
ਅਸੀਂ ਮਹਾਂਅਭਿਸ਼ੇਕ ਚਰਚ ਸਾਡੀ ਖੁਦ ਹੀ ਆ ਜੀ। ਵੈਸੇ ਮਹਾਂਅਭਿਸ਼ੇਕ ਸਾਡੀ ਮੇਨ ਚਰਚ ਜਲੰਧਰ ਦੇ ਵਿੱਚ ਆ, ਸਾਡੀਆਂ ਚਾਰ ਹਜ਼ਾਰ ਚਰਚਾਂ ਆ ਔਰ ਉਹਨਾਂ ਦੀ ਇੱਕ ਬ੍ਰਾਂਚ ਲਾਧੂਕਾ ਦੇ ਵਿੱਚ ਆ, ਜਿੱਥੇ ਹਰ ਸੰਡੇ ਦਸ ਹਜ਼ਾਰ ਦੇ ਪਲੱਸ ਪਬਲਿਕ ਇਕੱਠੀ ਹੁੰਦੀ ਹੈ।
ਤੁਸੀਂ ਕਿੰਨੇ ਬੰਦੇ ਸਰ ਗੱਡੀ ਵਿੱਚ?
ਅਸੀਂ ਸੱਤ ਜਣੇ ਸੀਗੇ ਟੋਟਲ।
ਤੇ ਕੋਈ ਗੱਡੀ ਮੋਟਰਸਾਈਕਲ ਤੇ ਆਏ, ਕਾਰ ਤੇ, ਕਿ ਵਹੀਕਲ ਤੇ ਆਏ ਕੁਛ?
ਇੱਕ ਗੱਡੀ ਸੀ ਉਹਨਾਂ ਦੇ ਕੋਲ ਔਰ ਬਾਕੀ ਮੋਟਰਸਾਈਕਲ।
ਕਿਹੜੀ ਕਿਹੜੀ ਗੱਡੀ ਸੀ ਆਏ ਕੋਈ?
ਸਵਿਫਟ ਗੱਡੀ ਸੀਗੀ, ਵਾਈਟ ਕਲਰ ਦੀ ਸਵਿਫਟ ਗੱਡੀ ਸੀ।
ਰੰਗ?
ਅਸੀਂ ਪਰ ਉਹਨਾਂ ਨੇ ਇੱਕੇ ਦਮ ਜਿੱਦਾਂ ਸਾਡੇ ਅੱਗੇ ਗੱਡੀ ਲਗਾਈ ਔਰ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਨੰਬਰ ਨਹੀਂ ਨੋਟ ਕਰ ਪਾਏ, ਪਰ ਉਹ ਬਾਈਕ ਦੇ ਉੱਪਰ ਵੀ ਬਹੁਤ ਸਾਰੇ ਸੀਗੇ ਔਰ ਉਹਨਾਂ ਨੇ ਆਣ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ।
ਸਰ, ਇਹ ਇਹ ਤੁਹਾਡਾ ਅਹ, ਪਿੱਛਾ ਕਿੱਥੋਂ ਕਰਦੇ ਪਏ ਸੀ?
ਜਿੱਦਾਂ ਹੀ ਅਸੀਂ ਸਖੇਰੇ ਤੋਂ ਮੁੜੇ ਆ ਟਾਹਲੀ ਵਾਲੇ ਪਿੰਡ ਨੂੰ ਜਾਣ ਦੇ ਲਈ, ਤਾਂ ਉਦਾਂ ਹੀ ਸਾਨੂੰ ਸ਼ੱਕ ਹੋਇਆ ਸੀਗਾ ਵੀ ਕੁਝ ਦੋ ਚਾਰ ਮੋਟਰਸਾਈਕਲ ਜਿਹੜੇ ਆ ਉਹ ਸਾਡਾ ਪਿੱਛਾ ਕਰ ਰਹੇ ਆ। ਤਾਂ ਅਸੀਂ ਗੱਡੀ ਦੀ ਸਪੀਡ ਜਿੱਦਾਂ ਹੀ ਵਧਾਈ ਆ, ਤਾਂ ਸ਼ਾਇਦ ਉਹਨਾਂ ਨੇ ਪਹਿਲਾਂ ਹੀ ਕੋਈ ਯੋਜਨਾ ਬਣਾਈ ਹੋਈ ਸੀ। ਉਹ ਸਾਹਮਣੇ ਤੋਂ ਵੀ ਕੁਝ ਬੰਦੇ ਆ ਗਏ, ਜਿਨ੍ਹਾਂ ਨੇ ਸਾਹਮਣੇ ਤੋਂ ਵੀ ਆਣ ਕੇ ਔਰ ਬੈਕ ਸਾਈਡ ਤੋਂ ਆਣ ਕੇ ਸਾਨੂੰ ਘੇਰਾ ਪਾ ਲਿਆ ਔਰ ਸਾਡੀ ਗੱਡੀ ਤੇ ਅਟੈਕ।
ਤੁਹਾਨੂੰ ਕੋਈ ਬੰਦਾ ਵੀ ਸਾਰੇ ਮੂੰਹ ਲਪੇਟੇ ਹੋਏ ਸੀ ਕੁਛ ਐਸੇ?
ਸਾਰਿਆਂ ਨੇ ਮੂੰਹ ਲਪੇਟੇ ਹੋਏ ਸੀਗੇ। ਉਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਆ ਸਾਨੂੰ ਅ, ਪਤਾ ਚੱਲਣ ਦੇ ਲੱਗਾ ਆ ਜਦੋਂ ਅਸੀਂ ਛਾਣਬੀਣ ਕੀਤੀ ਆ ਕਿ ਬੱਬੂ ਉਹਦਾ ਨਾਮ ਆ, ਉਹ ਹਜ਼ਾਰੇ ਦਾ ਰਹਿਣ ਵਾਲਾ ਆ ਔਰ ਪ੍ਰੀਤਮ ਸਿੰਘ ਉਹਦੇ ਬਾਪ ਦਾ ਨਾਮ ਆ ਔਰ ਉਹਦੇ ਨਾਲ ਹੀ ਸੀਗੇ ਔਰ ਉਹੀ ਉਹਦੇ ਹੱਥ 'ਚ ਪਿਸਟਲ ਸੀਗਾ ਔਰ ਸਾਡੇ ਕੋਲ ਕੈਸ਼ ਵਾਲਾ ਬੈਗ ਸਾਡੇ ਪ੍ਰਧਾਨ ਤੋਂ ਖੋਹ ਕੇ ਲਿਆ।
ਸਰ, ਮੂੰਹ ਲਪੇਟੇ, ਤੁਹਾਨੂੰ ਕਿੱਦਾਂ ਪਤਾ ਲੱਗਿਆ ਬੰਦਾ ਉਹ?
ਸਰ, ਉਹਨਾਂ ਨੇ ਜਿੱਦਾਂ ਹੀ ਮੇਰੀ ਗੱਡੀ ਦੇ ਉੱਪਰ ਤੁਸੀਂ ਦੇਖ ਸਕਦੇ ਆ, ਉਹਨਾਂ ਨੇ ਇੱਕ ਪੱਥਰ ਦੇ ਨਾਲ ਹਮਲਾ ਕੀਤਾ ਤਾਂ ਉਹਨਾਂ ਦਾ ਮੂੰਹ ਦੇ ਉੱਪਰ ਜਿਹੜਾ ਰੁਮਾਲ ਸੀਗਾ ਉਹ ਖਿਸਕ ਗਿਆ ਔਰ ਜਲਦੀ ਦੇ ਨਾਲ ਉਹ ਬੰਦਾ ਬੈਕ ਹੋ ਕੇ ਦੌੜ ਗਿਆ ਔਰ ਉਸਨੇ ਆਖਿਆ ਕਿ ਹੁਣ ਤੁਸੀਂ ਦੌੜ ਸਕਦੇ ਹੋ।
ਠੀਕ।
ਔਰ ਬਾਕੀ ਜਿਹੜੇ ਅਣਪਛਾਤੇ ਬੰਦੇ ਆ ਉਹਨਾਂ ਦੇ ਮੂੰਹ ਜਿਹੜੇ ਆ ਲਪੇਟੇ ਹੋਏ ਸੀਗੇ ਔਰ ਅਸੀਂ ਇਸ ਦੀ ਅਗਲੀ ਕਾਰਵਾਈ ਕਰਨੀ ਚਾਹੁੰਦੇ ਹਾਂ।
ਹਾਂ, ਤੁਸੀਂ ਟਾਈਮ ਸਾਢੇ ਪੰਜ ਤਕਰੀਬਨ ਦੱਸਿਆ ਤੁਸੀਂ।
ਹਾਂਜੀ, ਸਾਢੇ ਪੰਜ ਦੇ ਤਕਰੀਬਨ ਹੋਏ।
ਸਰ, ਸਾਢੇ ਪੰਜ ਲੈ ਕੇ ਸਰ ਹੁਣ ਤਾਂ ਟਾਈਮ ਹੋ ਚੁੱਕਿਆ ਘੱਟੋ ਘੱਟ ਮੇਰੇ ਖਿਆਲ ਨਾਲ ਨੌ ਵੱਜ ਗਏ ਸਰ।
ਹਾਂਜੀ,
ਤੁਸੀਂ ਕੀ ਇਨਫੋਰਮੇਸ਼ਨ ਦਿੱਤੀ ਨਹੀਂ ਸਰ? ਬੱਤੀ ਲੱਖ ਛੋਟੀ ਰਕਮ ਨਹੀਂ ਹੁੰਦੀ ਸਰ, ਵੱਡੀ ਅਮਾਉਂਟ।
ਅਸੀਂ ਗਏ ਆ ਜੀ, ਪਹਿਲਾਂ ਜਲਾਲਾਬਾਦ ਗਏ ਆ, ਉਹਨਾਂ ਨੇ ਕਿਹਾ ਤੁਹਾਡਾ ਏਰੀਆ ਫਾਜ਼ਿਲਕਾ ਬਣਦਾ ਆ।
ਠੀਕ ਹੈ ਜੀ,
ਅਸੀਂ ਆਪਦੇ ਬੰਦਿਆਂ ਨੂੰ ਪਹਿਲਾਂ ਉੱਥੋਂ ਚੱਕ ਕੇ ਲੈ ਕੇ ਆਏ ਆ।
ਠੀਕ ਹੈ ਜੀ,
ਪਹਿਲਾਂ ਅਸੀਂ ਲੋਕਲ ਥੋੜਾ ਬਹੁਤ ਟ੍ਰੀਟਮੈਂਟ ਕਰਵਾਇਆ ਉਹਨਾਂ ਨੂੰ ਜਿਹੜੇ ਜ- ਜ਼ਖਮੀ ਸੀਗੇ, ਫਿਰ ਅਸੀਂ ਹੁਣ ਇੱਥੇ ਲੈ ਕੇ ਆਏ ਆ। ਇੱਥੇ ਡਾਕਟਰ ਮੌਕੇ ਤੇ ਮੌਜੂਦ ਨਹੀਂ ਸੀ। ਹੁਣ ਉਹ ਸਾਨੂੰ ਜਿੱਦਾਂ ਹੀ ਲਿਖ ਕੇ ਦੇਣਗੇ ਫਿਰ ਹੀ ਅਸੀਂ ਜਾ ਕੇ ਹੁਣ ਐਫ ਆਈ ਆਰ ਕਰਵਾ ਰਹੇ ਹਾਂ।
ਠੀਕ ਹੈ।
ਸਾਡੇ ਕੁਝ ਬੰਦੇ ਜਿਹੜੇ ਆ ਉਹ ਸਦਰ ਫਾਜ਼ਿਲਕਾ ਦੇ ਵਿੱਚ ਪਹੁੰਚੇ ਹੋਏ ਐਫ ਆਈ ਆਰ ਕਰਵਾਉਣ ਦੇ ਲਈ। ਔਰ ਇਹ ਜਿੱਦਾਂ ਹੀ ਘਟਨਾ ਘਟੀ ਸੀਗੀ, ਅਸੀਂ ਜੋ ਵੀ ਸਾਨੂੰ ਹੈਲਪਲਾਈਨ ਨੰਬਰ ਮਿਲਿਆ ਇੱਕ ਸੌ ਇਕਿਆਸੀ ਔਰ ਇੱਕ ਸੌ ਬਾਰਾਂ ਦੇ, ਅਸੀਂ ਉਦੋਂ ਹੀ ਕਾਲ ਕਰ ਦਿੱਤੀ ਸੀਗੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸਤਪਾਲ ਸਿੰਘ।
ਕਿਹੜਾ ਪਿੰਡ ਹੈ ਆਪਣਾ?
ਜੀ, ਮੈਂ ਜਲਾਲਾਬਾਦ ਰਹਿੰਦਾ।
ਤੁਸੀਂ ਖੜੇ ਕਿੱਥੇ ਖੜੇ ਹੋ ਇਸ ਟਾਈਮ ਤੇ?
ਅਸੀਂ ਜੀ ਫਾਜ਼ਿਲਕਾ ਸਿਵਲ ਹਸਪੀਟਲ ਖੜੇ।
ਕੀ ਕਾਰਨ ਸਰ?
ਕਾਰਨ ਇਹ ਜੀ, ਸਾਡੇ ਤੇ ਕੁਝ ਹਮਲਾ ਹੋ ਗਿਆ ਸਾਡੇ ਬੰਦਿਆਂ ਤੇ, ਇਸ ਕਾਰਨ ਖੜੇ ਜੀ। ਅਸੀਂ ਆਪਦੇ ਬੰਦਿਆਂ, ਤਿੰਨ ਬੰਦਿਆਂ ਨੂੰ ਇੱਥੇ ਐਡਮਿਟ ਕਰਾਉਣ ਆਏ ਸੀ।
ਘਟਨਾ ਪਤਾ ਤੁਹਾਨੂੰ? ਤੁਹਾਨੂੰ ਪਤਾ ਘਟਨਾ ਕੀ ਹੋਈ ਹੈ?
ਹਾਂਜੀ, ਬਿਲਕੁਲ ਜੀ।
ਦੱਸੋ, ਜਾਣਕਾਰੀ ਦਿਓ ਉਸ ਬਾਰੇ।
ਘਟਨਾ ਇਹ ਵਾਪਰੀ ਜੀ, ਅਸੀਂ ਲਾਧੂਕਾ ਮੰਡੀ ਤੋਂ ਜਾ ਰਹੇ ਸੀ ਪਿੰਡ ਟਾਹਲੀ ਵਾਲੇ ਜੀ। ਫੱਤੂ ਵਾਲਾ ਸਖੇਰੇ ਤੋਂ ਇੱਕ ਕਿਲੋਮੀਟਰ ਪਿੱਛ ਅੱਗੇ ਹੈਗਾ ਪਿੰਡ ਫੱਤੂ ਵਾਲਾ, ਸਾਈਡ ਤੇ ਚੜ੍ਹਦੇ ਵਾਲੇ ਪਾਸੇ, ਲਹਿੰਦੇ ਵਾਲੇ ਪਾਸੇ।
ਠੀਕ ਹੈ,
ਔਰ ਫੱਤੂ ਵਾਲੇ ਪਿੰਡ ਦੇ ਵਿੱਚ ਅਸੀਂ ਐਂਟਰੀ ਕੀਤੀ ਆ ਉਸ ਤੋਂ ਬਾਅਦ ਜਦੋਂ ਐਂਟਰੀ ਕੀਤੀ, ਥੋੜਾ ਜਿਹਾ ਅੱਗੇ ਗਏ ਆ, ਮਤਲਬ ਕਾਫੀ ਘਰ ਆ ਗਏ ਤੇ ਸੜਕ ਤੇ ਜਦੋਂ ਪਹੁੰਚੇ ਨਾ, ਸਾਡੇ ਤੇ ਯਕਦਮ ਬੰਦਿਆਂ ਨੇ ਹਮਲਾ ਕਰਤਾ। ਪੱਚੀ ਤੋਂ ਤੀਹ ਬੰਦੇ ਸੀ ਜੀ। ਉਹਨਾਂ ਹਮਲਾ ਕਰਤਾ, ਕਿਸੇ ਨੇ ਵੱਟਿਆਂ ਨਾਲ, ਇੱਟਾਂ ਨਾਲ, ਤਲਵਾਰਾਂ ਨਾਲ। ਸਾਨੂੰ ਨਹੀਂ ਪਤਾ ਸੀ ਵੀ ਇਹ ਸਾਡੇ ਨਾ ਤਾਂ ਕਿਸੇ ਨਾਲ ਸਾਡਾ ਕੋਈ ਵੈਰ ਸੀ ਨਾ ਕੁਛ, ਅਚਾਨਕ ਕਰਤਾ ਤਲਵਾਰਾਂ ਨਾਲ, ਸਾਨੂੰ ਸੰਭਲਣ ਦਾ ਮੌਕਾ ਹੀ ਨਹੀਂ ਦਿੱਤਾ ਜੀ।
ਜਿਹੜੇ ਘਾਇਲ ਹੋਏ ਨੇ, ਉਹ ਕੌਣ ਕੌਣ ਹੈਗੇ ਨੇ?
ਉਹ ਜੀ ਤਿੰਨ ਬੰਦੇ, ਇੱਕ ਦਰਸ਼ਨ ਸਿੰਘ ਹੈਗਾ ਜੀ ਸਾਡਾ ਬੰਦਾ, ਸਾਡੀ ਟੀਮ ਦਾ, ਔਰ ਇੱਕ ਬੰਦਾ ਹੈਗਾ, ਉਹਦਾ ਨਾਮ ਹੈਗਾ ਕੇਵਲ ਸਿੰਘ ਜੀ, ਔਰ ਤੀਸਰੇ ਦਾ ਨਾਮ ਮਾਸਟਰ ਸੁਖਦੇਵ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜਲਾਲਾ ਸੁਖਦੇਵ ਸਿੰਘ ਜਲਾਲਾਬਾਦ ਹੈਗਾ ਔਰ ਕੇਵਲ ਸਿੰਘ ਟਾਹਲੀ ਵਾਲੇ ਪਿੰਡ ਤੋਂ ਹੈਗਾ ਔਰ ਦਰਸ਼ਨ ਸਿੰਘ ਹੈਗਾ ਲੱਖਾ ਸਾਹਿਬ ਪਿੰਡ।
ਇਹਦੀ ਪੁਲਿਸ ਨੂੰ ਰਿਪੋਰਟ ਹੋਈ ਹੈ? ਕੋਈ ਕਰਿਆ ਤੁਸੀਂ ਮੌਕੇ ਤੋਂ?
ਨਹੀਂ, ਅਜੇ ਤੱਕ ਨਹੀਂ। ਅਜੇ ਤਾਂ ਅਸੀਂ ਹਸਪਤਾਲ ਦੇ ਵਿੱਚ ਲੈ ਕੇ ਆਏ ਹਾਂ ਉਹਨਾਂ ਨੂੰ, ਉਹਨਾਂ ਨੇ ਇੱਥੇ ਐਡਮਿਟ ਕਰਾਇਆ ਔਰ ਅੱਗੇ ਦੀ ਕਾਰਵਾਈ ਹੁਣ ਕਰਨਾ ਚਾਹੁੰਦੇ ਹਾਂ।
ਬੋਲੋ।
ਸੁਖਦੇਵ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ?
ਸਰ, ਘਟਨਾ ਇਸ ਤਰ੍ਹਾਂ ਚੱਲੀ ਸੀ, ਸੱਤ ਜਣੇ ਸੀ ਗੱਡੀ 'ਚ ਹੈਗੇ ਸੀ। ਸਾਡੇ ਕੈਸ਼ ਇੱਕ ਸੀ ਬੱਤੀ ਲੱਖ ਚਾਲੀ ਹਜ਼ਾਰ। ਤੇ ਅਸੀਂ ਚਾਲੀ ਪਾਰਟੀ ਦੇ ਰਿਸ਼ਤੇਦਾਰ ਰਹਿੰਦੇ ਆ ਪਟਾਣੀ, ਟਾਲੀ ਸਿੰਘ ਦੇ ਨਾਲ, ਟਾਲੀ ਵਾਲੇ ਨਾਲ ਪਟਾਣੀ ਹੈ। ਉੱਤੇ ਸਾਨੂੰ ਪਤਾ ਅਣਪਛਾਤੇ ਬੰਦੇ ਪੈ ਗਏ, ਗੱਡੀ ਸ਼ੀਸ਼ੇ ਤੋੜ ਤੇ ਸਾਡਾ ਡਾਂਗਾਂ, ਕਿਰਪਾਨਾਂ ਤੇ ਗੰਡਾਸੀਆਂ ਹੈਗੀਆਂ ਸੀ, ਪਿਸਤੌਲ ਨਾਲ ਕਲੈਕਸ਼ਨ ਕੱਢ ਸੱਟਾਂ ਮਾਰ ਗਏ ਸਾਡੇ ਨੂੰ। ਇੱਕ ਸਰ ਬਹਿ ਕੇ ਪੈਸਿਆਂ ਨੂੰ ਖੋਹ ਕੇ ਲੈ ਗਏ। ਸਾਡੇ ਪ੍ਰਧਾਨ ਕੋਲ ਪੈਸੇ ਹੈਗੇ ਸੀ, ਪਿਸਤੌਲ ਵਿਖਾ ਕੇ ਤੇ ਖੋਹ ਕੇ ਲੈ ਗਏ, ਸ਼ੀਸ਼ੇ ਤੋੜ ਸਾਰੇ।
ਕੋਈ ਤੁਹਾਨੂੰ ਬੰਦੇ ਪਛਾਣ ਆਏ ਕਿਸੇ ਦੇ?
ਇੱਕ ਦੋ ਪਛਾਣੇ, ਜ਼ਿਆਦਾ ਨਹੀਂ ਪਛਾਣੇ।
ਕਿਹੜੇ ਕਿਹੜੇ ਘਰ ਦੱਸੋ ਕੁਛ।
ਇੱਕ ਬੱਬੂ ਸਿੰਘ ਪਛਾਣਿਆ ਗਿਆ ਇੱਕ।
ਹਾਂਜੀ।
ਬੱਬੂ ਸਿੰਘ ਨਾਂ ਦਾ ਗਿਆ।
ਦੂਜਾ?
ਦੂਜਾ ਬਾਕੀ ਸਭ ਤੈਨੂੰ ਪਤਾ ਹੈ, ਮੈਨੂੰ ਤਾਂ ਇੱਕ ਨੂੰ ਪਛਾਣਿਆ ਜੀ। ਹਾਂਜੀ।
ਬੱਬੂ ਸਿੰਘ ਹੈਗਾ ਕਿੱਥੋਂ ਦਾ?
ਉੱਥੋਂ ਤੱਕ ਰਹਿਣ ਵਾਲੇ, ਉਧਰ ਅਸੀਂ ਉਸ ਏਰੀਏ ਦੇ ਹੈਗੇ।
ਉਸ ਏਰੀਆ ਦਾ ਰਹਿਣ।
ਹਾਂਜੀ।
ਸਤਿ ਸ਼੍ਰੀ ਅਕਾਲ ਆਪਣਾ।
ਡਾਕਟਰ ਲਵਪ੍ਰੀਤ।
ਡਾਕਟਰ ਸਾਹਿਬ, ਇੱਕ ਮੈਟਰ ਹੋਇਆ ਬੱਤੀ ਲੱਖ ਦੇ ਲੁੱਟ ਦਾ, ਮਰੀਜ਼ ਦਾਖਲ ਹੋਏ ਨਾ ਸਰ ਹਸਪੀਟਲ ਕੋਈ?
ਹਾਂਜੀ, ਤਿੰਨ ਜਣੇ ਆਏ ਆ।
ਠੀਕ ਹੈ ਜੀ।
ਮਤਲਬ ਸਟੇਬਲ ਨੇ ਪੇਸ਼ੈਂਟ ਤਾਂ।
ਠੀਕ ਹੈ ਜੀ।
ਉਹਨਾਂ ਦਾ ਮਤਲਬ ਜੋ ਇੰਜਰੀ ਹੈਗੀ ਆ, ਸੱਟਾਂ ਹੈਗੀਆਂ, ਉਹਨਾਂ ਦਾ ਪਰਚਾ ਕਰਕੇ ਭੇਜ ਦਾਂਗੇ।
ਕਿਸ ਤਰ੍ਹਾਂ ਦੀ ਇੰਜਰੀ ਹੈ ਸਰ ਕੋਈ?
ਵੈਸੇ ਤਾਂ ਸਟੇਬਲ ਐਬਰੇਸ਼ਨ ਵਗੈਰਾ ਹੈਗੀਆਂ ਥੋੜਾ ਬਹੁਤ ਮਾਈਨਰ, ਉਹ ਭੇਜ ਦਾਂਗੇ ਪਰਚੇ, ਜੋ ਵੀ ਇੰਜਰੀਜ਼ ਹੈ ਉਹਨਾਂ ਨੂੰ ਮੈਂਸ਼ਨ ਕਰਕੇ।
ਤੇ ਤੁਹਾਡੇ ਕਿੰਨੇ ਦਾਖਲ ਹੋਏ, ਤੁਹਾਡੇ ਕੋਲ ਅੰਦਾਜ਼ਾ ਕੁਛ?
ਤਿੰਨ ਜਣੇ ਹੈ।
ਕਿੰਨੇ ਵਜੇ ਦਾਖਲ ਹੋਏ ਸੀ ਤੁਹਾਡੇ ਕੋਲ?
ਇਹਨਾਂ ਦੀ ਟਾਈਮਿੰਗ ਐਂਟਰੀ ਹੈਗੀ ਹੈ ਅਰਾਊਂਡ ਅੱਠ ਵੱਜ ਕੇ ਪੱਚੀ ਮਿੰਟ ਦੇ ਅਰਾਊਂਡ, ਅੱਠ ਪੱਚੀ ਦੇ।
ਲਗਭਗ।